ਹਾਂਜੀ, Pind kale ke vlog 'ਚ ਬਹੁਤ ਬਹੁਤ ਤਹਿ ਦਿਲੋਂ ਧੰਨਵਾਦ। ਹੋਰ ਸੁਣਾਓ, ਕਿਵੇਂ ਠੀਕ ਠਾਕ ਹੋ ਜੀ? ਲਓ ਜੀ, ਅੱਜ ਆਪਾਂ ਤੁਹਾਨੂੰ ਦਿਖਾਉਣੀ ਆ ਸੰਤਰੇ ਤੇ ਆਪਾਂ ਇਹਦੀ ਤੁਹਾਨੂੰ ਜਾਣਕਾਰੀ ਦਿੰਦੇ ਆ ਸੰਤਰੇ ਦੀ, ਜਿੰਨੀ ਕੁ ਆਪਾਂ ਨੂੰ ਨੌਲੇਜ ਆ, ਜਿੰਨੀ ਕਿ ਆਪਾਂ ਅਜਮਾਈ ਹੋਈ ਆ। ਦੇਖੋ ਜੀ, ਇਧਰ ਆਪਣੇ ਛੋਟੇ ਛੋਟੇ ਤਣੀਆਂ ਬੰਨੀਆਂ ਹੋਈਆਂ ਹੋਈਆਂ, ਇਧਰ ਆਪਾਂ ਕੱਪੜੇ ਵੀ ਸੁੱਕਣੇ ਪਾ ਦਿੰਦੇ ਹੁੰਦੇ ਆ ਛੋਟੇ, ਕਿਉਂਕਿ ਹਵਾ ਦੇ ਨਾਲ ਨਾ ਫਿਰ ਇੱਥੋਂ ਉੱਡਦੀ ਨਹੀਂ ਹੈਗੀ। ਤੇ ਲਓ ਜੀ, ਆਪਾਂ ਤੁਹਾਨੂੰ ਦਿਖਾਉਣੀ ਆ। ਪਹਿਲਾਂ ਤਾਂ ਝੋਲਾ ਟੰਗਿਆ ਪਿਆ, ਝੋਲੇ 'ਚ ਪਤਾ ਨਹੀਂ ਕੀ ਕੁਛ ਹੋਊਗਾ। ਨਹੀਂ ਖਾਲੀ ਆ ਝੋਲੇ ਤਾਂ ਕੁਛ ਵੀ ਨਹੀਂ, ਤੇ ਖਾਲੀ ਵੀ ਟੰਗਿਆ ਕਿਉਂਕਿ ਇਹਦੇ 'ਚ ਬੀਜ ਸੀਗੇ, ਸਬਜ਼ੀ ਲਾਈ ਆ, ਝੋਲਾ ਟੰਗਤਾ ਖਾਲੀ। ਤੁਹਾਨੂੰ ਪਤਾ ਆਪਣਾ ਪਿੰਡਾਂ ਵਾਲਿਆਂ ਦਾ ਕੰਮ ਇਹੀ ਆ ਹਨਾ। ਆ ਵੀ ਇੱਕ ਦਾਤੀ ਟੰਗੀ ਪਈ ਹੈ, ਇਹ ਤਾਂ ਮੇਰੇ ਕੰਮ ਹੋਣਗੇ ਜਦੋਂ ਮੈਂ ਦੀਵਾਲੀ ਦੀਆਂ ਸਫਾਈਆਂ ਕੀਤੀਆਂ ਹੋਣਗੀਆਂ ਉਦੋਂ ਇੱਥੇ ਰੱਖਤੀ ਹੋਊਗੀ, ਕਿਉਂਕਿ ਵਾਧੂ ਜੀ ਦਾਤੀ ਆ ਇਹ, ਜਾਂ ਡਾਹਣੇ ਡੂਹਣੇ ਜਿਹੇ ਮੈਂ ਉਦੋਂ ਵੱਢੇ ਸੀਗੇ। ਲਓ ਜੀ, ਆਪਾਂ ਤੁਹਾਨੂੰ ਦਿਖਾਣੀ ਆ। ਬਹੁਤ ਧੰਨਵਾਦ ਤੁਹਾਡਾ ਆਪਣੇ ਨਾਲ ਜੁੜਨ ਦਾ, ਵੀਡੀਓ 'ਚ ਆਉਣ ਦਾ। ਤੇ ਲਓ ਜੀ, ਆਪਣੇ ਹੁਣ ਸੰਤਰੇ ਝੜਦੇ ਨਹੀਂ ਹੈਗੇ, ਆਪਾਂ ਤੁਹਾਨੂੰ ਜਾਣਕਾਰੀ ਦਿੰਦੇ ਆ ਜਿੰਨੀ ਕੁ ਆਪਾਂ ਵਰ ਅਜਮਾਈ ਆ, ਆਪਾਂ ਵਰਤੀ ਆ। ਤੇ ਦੋ ਦੇਖੋ ਜੀ, ਆਪਾਂ ਤੁਹਾਨੂੰ ਵੀਡੀਓ 'ਚ ਦੱਸਦੇ ਹੁੰਦੇ ਸੀ ਵੀ ਆਪਣੇ ਸੰਤਰੇ ਬਹੁਤ ਡਿੱਗਦੇ ਆ ਹਨਾ। ਤੇ ਇਹ ਡਾ- ਸੰਤਰੇ ਡਿੱਗਣ ਦਾ ਕਾਰਨ ਇਹ ਸੀ ਕਿਉਂਕਿ ਵੀ ਇਹਨੂੰ ਨਾ ਪਾਣੀ ਨਹੀਂ ਸੀ ਪਾਇਆ ਆਪਾਂ। ਦੇਖੋ ਜੀ, ਇਹਨੂੰ ਪਾਣੀ ਨਹੀਂ ਸੀ ਪਾਇਆ, ਆਪਾਂ ਲਾਗੇ ਦੀਵਾਲੀ ਦੀਆਂ ਸਫਾਈਆਂ ਕਰਨੀ, ਫਿਰ ਮੈਂ ਵਿਹੜਾ ਧੋਣੀ ਹੁੰਦੀ ਆ ਨਾ, ਪੰਜਾਂ ਸੱਤਾਂ ਦਿਨਾਂ ਬਾਅਦ ਆਪਾਂ ਵਿਹੜਾ ਧੋਣੇ ਹੁੰਦੇ ਆ, ਫਿਰ ਆਪਾਂ ਨਾਲ ਹੀ ਕਿਆਰੀ ਭਰ ਦਿੰਦੇ ਹੁੰਦੇ ਆ, ਤੇ ਇਹ ਵੀ ਭਰ ਦਿੰਦੇ ਹੁੰਦੇ ਆ ਆਪਾਂ। ਤੇ ਇਹ ਫਿਰ ਆਪਾਂ ਨੂੰ ਵੀਹ ਦਿਨ ਪੰਦਰਾਂ ਦਿਨ ਆਪਾਂ ਨੂੰ ਉਦੋਂ ਪੰਦਰਾਂ ਕੁ ਦਿਨ ਆਪਾਂ ਨਹੀਂ ਸੀ ਵਿਹੜਾ ਧੋਤਾ, ਤੇ ਵਿਹੜਾ ਧੋਣ ਕਰਕੇ ਫਿਰ ਨਾ ਹੀ ਵੱਡੀ ਪੈਪ ਲਾਈ ਸੀਗੀ ਤੇ ਨਾ ਹੀ ਫਿਰ ਇੱਥੋਂ ਤੱਕ ਪਾਣੀ ਆਪਾਂ ਪਾਇਆ ਨਹੀਂ ਹੈਗਾ। ਤੇ ਇਹ ਤਾਂ ਉਦੋਂ ਇੰਨੇ ਝੜਦੇ ਸੀਗੇ। ਤੇ ਸਾਨੂੰ ਕਿਸੇ ਨੇ ਦੱਸਿਆ, ਕਹਿੰਦੇ ਕਿ ਤੁਸੀਂ ਪਾਣੀ ਜ਼ਿਆਦਾ ਪਾਉਂਦੇ ਆ ਵੀ ਤਾਂ ਝੜਦੇ ਆ, ਤੇ ਪਰ ਨਹੀਂ, ਮੈਨੂੰ ਤਾਂ ਪਤਾ ਸੀ ਵੀ ਆਪਾਂ ਪਾਣੀ ਬੰਦ ਕਰਤਾ ਤੇ ਤਾਂ ਹੀ ਝੜਨ ਲੱਗ ਗਏ। ਤੇ ਮੈਂ ਘਰਦਿਆਂ ਨੂੰ ਵੀ ਕਿਹਾ ਕਰਾਂ ਵੀ ਇਹ ਝੜਦੇ ਤਾਂ ਵੀ ਆਪਾਂ ਪਾਣੀ ਨਹੀਂ ਹੁਣ ਪੈਂਦਾ ਮੈਥੋਂ ਵੀ, ਮੈਂ ਵਿਹੜਾ ਧੋਂਦੀ ਨਹੀਂ, ਪਾਣੀ ਤੁਸੀਂ ਕੋਈ ਪਾਉਂਦਾ ਨਹੀਂ ਇਹਨੂੰ। ਚਲੋ ਉਹਨਾਂ ਨੇ ਵੀ ਘੋਲ ਕਰ ਕਰ ਲਈ ਵੀ ਨਹੀਂ, ਚਲੋ ਟਾਈਮ ਲੱਗਿਆ ਉਹਨਾਂ ਦਾ ਵੀ। ਤੇ ਇਹ ਅੱਜ ਤਰੀਕ ਹੋ ਗਈ ਜੀ ਤੇਰਾਂ ਚੌਦਾਂ ਅੱਜ। ਤੇ ਫਿਰ ਆਪਾਂ ਚੰਗੀ ਤਰ੍ਹਾਂ ਅਜਮਾਇਆ ਵਰਤਿਆ ਵੀ ਪਤਾ ਲੱਗਿਆ ਵੀ ਹਾਂ ਵਾਕਈ ਸਹੀ ਗੱਲ ਆ ਵੀ ਇਹ ਮੁੜ ਕੇ ਆਪਾਂ ਦੀਵਾਲੀ ਵੇਲੇ ਆਪਾਂ ਵਿਹੜਾ ਸਫਾਈਆਂ ਕਰ ਲਈਆਂ ਸੀ ਤੇ ਫਿਰ ਆਪਾਂ ਇਹ ਕਿਆਰੀ ਭਰਤੀ ਸੀਗੀ। ਹੁਣ ਆਪਾਂ ਪੰਜਾਂ ਸੱਤਾਂ ਦਿਨਾਂ ਬਾਅਦ ਜਦੋਂ ਵੀ ਆਪਾਂ ਇਹਨੂੰ ਧੋਣੀ ਆ ਨਾ ਵਿਹੜੇ ਨੂੰ, ਤੇ ਆਪਾਂ ਕਿਆਰੀ ਇਸ ਤਰ੍ਹਾਂ ਭਰੀ ਰੱਖਦੇ ਹਾਂ। ਦੇਖੋ ਜੀ, ਉਦੋਂ ਬਾਅਦ ਕੋਈ ਸੰਤਰਾ ਆਪਣਾ ਡਿੱਗਿਆ ਨਹੀਂ ਹੈਗਾ। ਤੁਸੀਂ ਵੀ ਜ਼ਰੂਰ ਇਸ ਤਰ੍ਹਾਂ ਕਰਨਾ, ਜਿਨ੍ਹਾਂ ਦੇ ਘਰੇ ਸੰਤਰੇ ਲੱਗੇ ਆ, ਸੰਤਰੇ ਡਿੱਗਦੇ ਆ, ਵੀ ਆਪਾਂ ਕਹਿ ਦਿੰਦੇ ਆ ਵੀ ਜ਼ਿਆਦਾ ਪਾਣੀ ਨਾਲ। ਨਹੀਂ ਜੀ, ਜਦੋਂ ਦੇ ਅਸੀਂ ਪਾਣੀ ਪਾਉਣ ਲੱਗੇ ਆ ਇਹਨੂੰ ਹੁਣ ਪੰਜਾਂ ਸੱਤਾਂ ਦਿਨਾਂ ਬਾਅਦ ਅਸੀਂ ਇਸ ਤਰ੍ਹਾਂ ਤਰ ਕਰ ਦਿੰਦੇ ਹਾਂ ਇਹਨੂੰ ਪੂਰੀ ਪੈਪ ਰੱਖ ਕੇ, ਤੇ ਬਿਲਕੁਲ ਕੋਈ ਸੰਤਰਾ ਨਹੀਂ ਡਿੱਗਿਆ। ਸਾਨੂੰ ਵੀ ਐਵੇਂ ਕਿਸੇ ਨੇ ਕਹਿ ਤਾ ਵੀ ਇਹ ਤਾਂ ਡਿੱਗਦੇ ਤੁਸੀਂ ਵੀ, ਕਿਉਂਕਿ ਮੈਂ ਵਿਹੜਾ ਵੂਹੜਾ ਵੱਧ ਧੂਣੀ ਕਰਕੇ ਆਈ ਨੂੰ ਵੀ ਜ਼ਿਆਦਾ ਪਾਣੀ ਪੈਂਦਾ ਤਾਂ ਡਿੱਗਦੇ ਆ। ਤੇ ਉਦੋਂ ਬਾਅਦ ਕੋਈ ਸੰਤਰਾ ਨਹੀਂ ਡਿੱਗਿਆ ਤੇ ਨਹੀਂ ਆਪਣੇ ਖੜਿਆ ਖੜਿਆ ਸੰਤਰੇ ਡਿੱਗ ਜਾਂਦੇ ਸੀ। ਬਹੁਤ ਭਰਿਆ ਵਾ ਸੀ ਸੰਤਰਾ, ਇਹ ਬੂਟਾ ਇਹ ਥੋੜ੍ਹਾ ਨਹੀਂ ਸੀਗਾ, ਬਹੁਤ ਭਰਿਆ ਹੋਇਆ ਸੀਗਾ। ਤੇ ਲਓ ਜੀ, ਮੈਂ ਤੁਹਾਨੂੰ ਦਿਖਾਤਾ ਵੀ ਜਿਨ੍ਹਾਂ ਦੇ ਘਰੇ ਸੰਤਰੇ ਲੱਗੇ ਆ, ਤੁਸੀਂ ਵੀ ਇਸ ਤਰ੍ਹਾਂ ਕਰਨਾ, ਇਹਨਾਂ ਨੂੰ ਪਾਣੀ ਨਹੀਂ ਥੱਲੇ ਮੁੱਕਣ ਦੇਣਾ। ਮੈਂ ਵੀ ਆਖਿਆ ਵੀ ਪਹਿਲਾਂ ਨਹੀਂ ਡਿੱਗੇ, ਵੀ ਹੁਣ ਕਿਉਂ ਡਿੱਗਣ ਲੱਗ ਗਏ, ਫਿਰ ਪਤਾ ਲੱਗਿਆ ਵੀ ਪਾਣੀ ਨਹੀਂ ਪੈਂਦਾ ਸੀ, ਤਾਂ ਹੁਣ ਇਹਨੂੰ ਪਾਣੀ ਪਾਉਣੇ ਬਿਲਕੁਲ ਸੰਤਰੇ ਡਿੱਗਣੋਂ ਹਟ ਗਏ। ਜੇਕਰ ਤੁਹਾਡੇ ਵੀ ਘਰੇ ਸੰਤਰੇ ਦਾ ਬੂਟਾ, ਤੁਸੀਂ ਵੀ ਇਸ ਤਰ੍ਹਾਂ ਕਰਨਾ ਤੇ ਇਹਨੂੰ ਥੱਲਿਓਂ ਪਾਣੀ ਪੂਰਾ ਰੱਖਣਾ ਗਾ ਤੇ ਬਿਲਕੁਲ ਪ੍ਰੋਪਰ ਸਹੀ ਹੋਊਗਾ। ਵੇਖੋ ਜੀ, ਵੀਹ ਦਿਨ ਹੋ ਗਏ, ਹੁਣ ਕੋਈ ਕਦੇ ਸੰਤਰਾ ਨਹੀਂ ਡਿੱਗਿਆ ਹੈਗਾ। ਤੇ ਲਓ ਜੀ, ਆਪਣਾ ਆਪਦੀ ਗਲਤੀ ਨਾਲ ਆਪਾਂ ਦੇਖੋ ਅੱਧਾ ਕਰਤਾ ਬੂਟਾ ਇਹ ਡੇਗ ਡੇਗ, ਕਿਉਂਕਿ ਜੇ ਪਾਣੀ ਪਿਆ ਰਹਿੰਦਾ ਤਾਂ ਅੱਧਾ ਨਹੀਂ ਸੀ ਹੁੰਦਾ ਇਹ। ਬਹੁਤ ਸੋਹਣੇ ਲੱਗਦੇ ਐਡੇ ਐਡੇ ਸੰਤਰੇ ਸੀਗੇ ਜਿਹੜੇ ਡਿੱਗਦੇ ਹੁੰਦੇ ਸੀਗੇ। ਦੇਖੋ ਜੀ, ਮੈਂ ਤੁਹਾਨੂੰ ਵੀਡੀਓ 'ਚ ਵੀ ਕਿਹਾ ਸੀ ਆਪਣੇ ਸੰਤਰੇ ਡਿੱਗਦੇ ਆ, ਤੇ ਹੋਰ ਵੀ ਕਿਸੇ ਭੈਣ ਨੇ ਦੱਸਿਆ ਸੀ ਸਾਡੇ ਵੀ ਬਹੁਤ ਡਿੱਗਦੇ ਦੇਖੋ ਜੀ। ਤੇ ਪਰ ਆਪਣੇ ਤਾਂ ਹੁਣ ਨਹੀਂ ਕਦੇ ਡਿੱਗਿਆ ਸੰਤਰੇ। ਚਲੋ ਜੀ, ਹੁਣ ਆਪਾਂ ਕੰਮ ਧੰਦੇ ਲੈ ਨਿਮੇੜ, ਆਪਾਂ ਬਿੰਦ ਕਰਾਂ ਵੀ ਕਰ ਲਿਆ, ਸੌਂ ਵੀ ਗਏ ਸੀ ਕੰਮ ਧੰਦਾ ਕਰਕੇ। ਲੋ ਆਪਣਾ ਹੁਣ ਮੇਨ ਗੇਟ ਅੰਦਰੋਂ ਬੰਦ ਆ, ਕਿਉਂਕਿ ਆਪਾਂ ਨਹਾ ਕੇ ਤੇ ਬਿੰਦ ਕੇ ਸੌਂ ਗਏ ਸੀਗੇ। ਤੇ ਆਪਾਂ ਨਾਲੇ ਤਾਂ ਮੇਨ ਗੇਟ ਖੋਲ੍ਹ ਆਈਏ, ਕਿ ਕੋਈ ਆ ਜਾਂਦਾ ਵਾ। ਲਓ ਜੀ, ਲਓ ਜੀ, ਜ਼ਰੂਰ ਦੱਸਿਓ ਕਿੱਦਾਂ ਲੱਗੀ ਆਪਣੀ ਜਾਣਕਾਰੀ। ਆਪਾਂ ਗੇਟ ਅੰਦਰੋਂ ਬਾਹਰ ਬੰਦ ਕਰਕੇ ਨੱਥ ਸੀਗੇ। ਦੇਖੀ ਬਾਹਰ ਕੋਈ ਆਉਂਦਾ ਜਾਂਦਾ। ਲਓ ਜੀ, ਤੁਹਾਨੂੰ ਦਿਖਾਉਣੇ ਆ ਇੱਧਰ ਬਾਹਰਲਾ ਵਿਊ। ਦੇਖੋ ਜੀ, ਇਹ ਆਪਣੀ ਸਬਜ਼ੀ ਹੁਣ ਅੱਗਾ ਆਪਾਂ ਗਾਂਹ ਲਾਤੀ, ਉਹ ਉੱਥੇ ਲਾਤੀ ਸਬਜ਼ੀ। ਪਹਿਲਾਂ ਆਪਣੀ ਸਬਜ਼ੀ ਇੱਥੇ ਹੁੰਦੀ ਸੀ, ਹੁਣ ਆਪਾਂ ਉੱਧਰ ਲਾਤੀ। ਕੋਈ ਨਾ, ਆਪਾਂ ਸਾਨੂੰ ਸਬਜ਼ੀ ਕੋਲੇ ਵੀ ਕਿਸੇ ਦਿਨ ਲੈ ਕੇ ਜਾਵਾਂਗੇ ਵੀ ਆਪਣੀ ਸਬਜ਼ੀ ਕਿਹੜੀ ਕਿਹੜੀ ਸਬਜ਼ੀ ਤਿਆਰ ਹੋ ਗਈ। ਤੇ ਆਹ ਆਪਣਾ ਤੋਰੀਆ, ਇਹ ਤੇ ਆਪਣਾ ਸਾ ਆਹ ਵਿਚਾਲੜੀ ਵੱਟ ਆਪਣੀ ਸਾਰੀ ਹੈਗੀ ਆ ਮੂਲੀਆਂ ਦੀ, ਸ਼ਾਇਦ ਪਤਾ ਨਹੀਂ ਕੁਛ ਹੋਰ ਵੀ ਹੋਵੇ ਕੀ ਕੁਛ। ਤੋਰੀਏ ਦਾ ਸਾਗ ਆਪਣਾ ਇੱਥੇ ਕੋਲੇ ਹੋ ਜਾਣਾ ਗਾ, ਇਹ ਘਰ ਦੇ ਨਾਲ ਹੀ ਆ, ਇਹ ਆਪਣੇ ਅਰਜਨ ਆ। ਚਲੋ ਜੀ, ਫੇਰ ਆਪਾਂ ਤੁਹਾਨੂੰ ਫੇਰ ਮਿਲਦੇ ਹਾਂ। ਤੇ ਕੇਰਾਂ ਹੁਣ ਆਪਾਂ ਚਾਹ ਧਰੀ ਹੋਈ ਸੀ, ਆਪਾਂ ਚਾਹ 'ਚ ਪਾਈਏ ਦੁੱਧ, ਤੇ ਫਿਰ ਆਪਾਂ ਕਰਦੇ ਹਾਂ ਕੰਮ। ਇੱਕ ਆਪਾਂ ਅੱਜ ਸੂਟ ਸਿਲਾਈ ਕਰਾਂਗੇ, ਇੱਕ ਸੂਟ ਤਰਪਾਈ ਕਰਾਂਗੇ। ਨਾਲੇ ਆਪਾਂ ਬੱਚਿਆਂ ਦੇ ਸਿਰ, ਤੁਹਾਨੂੰ ਪਤਾ ਜਾਕਟਾਂ ਕੁੱਟੀਆਂ ਦਾ ਤਕਾਸਾ ਆਪਾਂ ਨੂੰ ਗਰਮੀ 'ਚ ਵੀ ਬਹੁਤ ਰਹਿੰਦਾ ਤੇ ਹੁਣ ਤਾਂ ਰਹਿਣਾ ਹੀ ਆ ਹਨਾ, ਹੁਣ ਤਾਂ ਚਲੋ ਸੀਜ਼ਨ। ਤੇ ਲਓ ਜੀ, ਆਪਣੇ ਸੰਤਰੇ ਤੁਸੀਂ ਵੀ ਇਸ ਤਰ੍ਹਾਂ ਕਰਨਾ, ਤੇ ਜੇਕਰ ਤੁਹਾਡੇ ਘਰੇ ਸੰਤਰੇ ਲੱਗੇ ਆ, ਡਿੱਗਦੇ ਆ, ਤੁਸੀਂ ਪਾਣੀ ਪੂਰਾ ਰੱਖਣਾ, ਫਿਰ ਜਮਾਂ ਨਹੀਂ ਡਿੱਗਦੇ ਗੇ। ਲਓ ਜੀ, ਹੁਣ ਆਪਾਂ ਨਾ ਚਾਹ 'ਚ ਦੁੱਧ ਪਾਈ ਤੇ ਨਾਲ ਹੀ ਆਪਾਂ ਦੇਖੋ ਜੀ, ਪਹਿਲਾਂ ਇਹਨੇ ਇੱਥੇ ਗਰਮ ਕੀਤਾ, ਧੁੱਪੇ ਪਏ ਸੀਗੇ। ਅੱਠ ਕਲੀਏ ਦੇ ਫੁੱਲ ਆਪਾਂ ਪਾ ਰਹੇ ਹਾਂ।
ਇਹ ਤੁਹਾਨੂੰ ਦਿਖਾਵਾਂਗੇ ਵੀਡੀਓ 'ਚ। ਦੇਖੋ ਕਿੱਡੇ ਸੋਹਣੇ ਬਾਂਹ ਬਣ ਰਹੇ ਆ ਆਪਾਂ ਬੱਚੇ ਦੀ, ਅੱਠ ਕਲੀ ਦੇ ਫੁੱਲ ਪਾ ਕੇ। ਚਲੋ ਜੀ ਠੀਕ ਆ। ਉਹ ਆਪਣੀ ਨੰਨੀ ਮੁੰਨੀ ਧੁੱਪੇ ਪਈ ਆ, ਬੂਰੀ ਕੱਟੀ ਆਪਣੀ। ਚਲੋ ਜੀ ਠੀਕ ਆ, ਬਹੁਤ ਧੰਨਵਾਦ ਤੁਹਾਡਾ ਆਪਣੇ ਨਾਲ ਜੁੜਨ ਦਾ। ਕਈ ਦਿਨ ਹੋ ਗਏ ਵੀਡੀਓ ਨਹੀਂ ਸੀ ਪਈ, ਮੇਰਾ ਟਾਈਮ ਨਹੀਂ ਲੱਗਾ। ਅੱਜ ਕੋਸ਼ਿਸ਼ ਕਰਾਂਗੇ ਵੀ ਆਪਾਂ ਕੱਪੜਿਆਂ ਦੀ ਵੀਡੀਓ ਪਾਵਾਂਗੇ, ਕਿਉਂਕਿ ਕੋਈ ਨਾ ਕੋਈ ਆ ਜਾਂਦਾ ਘਰੇ, ਕਿਉਂਕਿ ਇੱਕ ਤਾਂ ਹੁਣ ਕੱਪੜਾ ਆਹ ਜਾਕਟਾਂ ਕੋਟੀਆਂ ਦਾ, ਇੱਕ ਕੱਪੜਿਆਂ ਦਾ ਹੋ ਜਾਂਦਾ ਵਾ। ਲਓ ਜੀ, ਆਪਾਂ ਹੁਣ ਅੰਦਰ ਲੈ ਕੇ ਚੱਲੇ ਕੈਮਰਾ, ਆਪਾਂ ਹੁਣ ਚਾਹ ਧਰੀ ਹੋਈ ਆ। ਲਓ ਜੀ, ਚਾਹ ਆਪਣੀ ਰਿੱਝੀ ਜਾਂਦੀ ਆ ਤੇ ਆਪਾਂ ਹੁਣ ਪਾ ਦਈਏ ਦੁੱਧ। ਲਓ ਜੀ, ਚਲੋ ਜੀ ਠੀਕ ਆ, ਆਪਣੇ ਨਾਲ ਜੁੜਨ ਦਾ ਬਹੁਤ ਧੰਨਵਾਦ। ਹੁਣ ਆਪਾਂ ਚਾਹ ਪੀਂਦੇ ਹਾਂ, ਫਿਰ ਆਪਾਂ ਕੱਪੜੇ ਸਿਲਾਈ ਕਰਕੇ, ਤਰਪਾਈ ਕਰਕੇ, ਜੋ ਕੁਛ ਕੰਮ ਰਹਿੰਦੇ ਆਪਾਂ ਕਰਦੇ।